ਪਾਤੜਾਂ ਪਟਿਆਲਾ ਰੋਡ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਲਾਲਵਾ ਤੇ ਤੰਬੂਵਾਲਾ ਦੀਆਂ ਸੰਗਤਾਂ ਨੇ ਲਾਇਆ ਲੰਗਰ। ਚਮਕੌਰ ਗੜ੍ਹੀ ਸਾਹਿਬ ਜੀ ਦੇ ਸ਼ਹੀਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਅੱਜ ਦਿਨ ਸ਼ਨੀਵਾਰ ਨੂੰ 12 ਵਜੇ ਪਿੰਡ ਤੰਬੂਵਾਲਾ ਤੇ ਲਾਲਵਾ ਦੀ ਸੰਗਤਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਪਾਤੜਾਂ ਪਟਿਆਲਾ ਮੁੱਖ ਮਾਰਗ ਤੇ ਸੰਗਤਾਂ ਲਈ ਲਾਇਆ ਲੰਗਰ ਦੀ ਸੇਵਾ ਕੀਤੀ ਹੈ। ਤਿੰਨ ਦਿਨਾਂ ਤੋਂ ਆਉਣ ਜਾਣ ਵਾਲੀ ਸੰਗਤਾਂ ਦੇ ਲਈ ਕੀਤੀ ਗਈ ਲੰਗਰ ਦੀ ਸੇਵਾ ਵਿੱਚ ਬੱਚਿਆਂ ਨੇ ਵੀ ਵੱਧ ਚੜ੍ਹ ਕੇ ਭਾਗ ਲਿਆ ਹੈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਚੱਲੀ ਚੱਲੋ ਜੀ, ਹਾਰ ਨਹੀਂ ਮਾਰਨਾ। ਛਕ ਕੇ ਵੀਰ ਜੀ, ਗੁਰੂ ਕਾ ਲੰਗਰ ਛਕ।
ਅੰਦਰੋਂ ਕਵਰ ਕਰਕੇ ਨਾ।
ਹਾਂ, ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ। ਇੱਧਰ ਲੈ ਲਓ ਭਾਂਡੇ ਭੁੰਡਿਆਂ ਦੀ, ਇੱਧਰ ਲੈ ਲਓ। ਕੋਈ ਵੀ ਨਹੀਂ ਆਇਆ।
ਇਹ ਪਿੰਡ ਲਾਲਵੇ ਦੀਆਂ ਸੰਗਤਾਂ ਨੇ ਜੀ ਔਰ ਪਿੰਡ ਤੰਬੂ ਵਾਲੇ ਦੀਆਂ ਸੰਗਤਾਂ ਨੇ, ਜਿਹੜੇ ਵੱਡੇ ਸਾਹਿਬਜ਼ਾਦੇ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹ ਗੁਰੂ ਕੇ ਲੰਗਰ ਇੱਥੇ ਲੱਗਦੇ ਹਨ, ਹਰ ਸਾਲ ਲੱਗਦੇ ਹਨ। ਇੱਕ ਮੇਰੀ ਬੇਨਤੀ ਜ਼ਰੂਰ ਹੈ, ਮਾਨ ਸਾਹਿਬ ਤੱਕ ਇਹ ਗੱਲ ਜਾਵੇ ਕਿ ਜਿਹੜੇ ਆ 3-4 ਦਿਨ ਨੇ ਜਾਂ ਜਿਹੜੇ ਅੱਗੇ ਤਿੰਨ ਚਾਰ ਛੋਟੇ ਸਾਹਿਬਜ਼ਾਦਿਆਂ ਦੇ ਆਉਣੇ ਨੇ, ਉਹਨਾਂ ਦੇ ਵਾਸਤੇ ਸਾਡੇ ਪੰਜਾਬ ਦੇ ਤਿੰਨ ਧਰਮ ਸਥਾਨ ਸਭ ਤੋਂ ਵੱਡੇ ਹੈ। ਸ੍ਰੀ ਸੱਚਖੰਡ ਹਰਿਮੰਦਰ ਸਾਹਿਬ, ਉਸ ਤੋਂ ਬਾਅਦ ਸ੍ਰੀ ਦਮਦਮਾ ਸਾਹਿਬ ਤੇ ਉਸ ਤੋਂ ਬਾਅਦ ਸਾਡੇ ਫਤਿਹਗੜ੍ਹ। ਇਹਨਾਂ ਦੇ ਵਿੱਚ ਜੇ ਕਿਰਪਾ ਕਰੇ ਮਾਨ ਸਾਹਿਬ ਅੱਗੇ ਇਹ ਬੇਨਤੀ ਹੈ ਵੀ ਇਹ ਕੋਈ ਗੱਲ ਨਹੀਂ ਅੱਜ ਤੱਕ ਕਿਸੇ ਨੇ ਕੀਤੀ, ਨਾ ਕੋਈ ਕਰਦਾ ਨਾ ਕੋਈ ਕਹਿੰਦਾ ਹੀ ਹੈ। ਜੇ 3 ਦਿਨ ਉਹਨਾਂ ਦੇ ਵਾਸਤੇ ਔਰ 3 ਦਿਨ ਇਹਨਾਂ ਦਿਨਾਂ ਦੇ ਵਿੱਚ ਦਾਰੂ ਬੰਦ ਕੀਤੀ ਜਾਵੇ, ਉਹਨਾਂ ਤਿੰਨਾਂ ਧਰਮ ਸਥਾਨਾਂ ਤੋਂ ਦਾਰੂ ਨੂੰ ਸਾਈਡ ਤੇ ਕੀਤਾ ਜਾਵੇ ਤੇ ਮਾਨ ਸਾਹਿਬ ਦਾ ਬੜਾ ਧੰਨਵਾਦ। ਮੈਂ ਮਾਨ ਸਾਹਿਬ ਨੂੰ ਫੇਰ ਬੇਨਤੀ ਕਰਨਾ, ਇਹ ਪਾਤੜਾਂ ਕੀ ਲਾਲਵੇ ਦੇ ਵੱਲੋਂ, ਸਾਰੇ ਸ਼ਹਿਰ ਪਾਤੜਾਂ ਦੇ ਵੱਲੋਂ ਬੇਨਤੀ ਹੈ ਮਾਨ ਸਾਹਿਬ ਨੂੰ, ਸਾਡੇ ਐਮਐਲਏ ਸਾਹਿਬ ਵੀ ਹੁਣ ਆ ਕੇ ਗਏ ਆ ਕਿ ਬੇਨਤੀ ਜ਼ਰੂਰ ਆ, ਉਹਨਾਂ ਨੂੰ ਵੀ ਮੈਂ ਕਿਹਾ ਸੀ, ਉਹ ਕਹਿੰਦਾ ਮੈਂ ਕੋਈ ਗੱਲ ਨਹੀਂ ਪਹੁੰਚਾ ਦੇਣਾ ਗੱਲ ਨੂੰ, ਤੁਸੀਂ ਜ਼ਰੂਰ ਇਹ ਗੱਲ ਨੂੰ ਪਹੁੰਚਾਓ। ਸਾਡੇ 3 ਦਿਨ ਇਹ 3 ਦਿਨ ਅੱਗੇ ਜਿਹੜੇ ਆਉਣ ਵਾਲੇ ਆ, ਸਾਡੇ 3 ਧਰਮ ਸਥਾਨ ਨੇ, ਉਹਨਾਂ ਤੇ ਸਾਡੀ ਦਾਰੂ ਨਹੀਂ ਹੋਣੀ ਚਾਹੀਦੀ।
ਗੁਰੂ ਸਾਹਿਬ ਦੇ ਵੇਖੋ ਕੁਰਬਾਨੀ ਇਸ ਤੋਂ ਵੱਡੀ ਕੋਈ ਹੋਰ ਹੋ ਸਕਦੀ ਹੈ? ਸਿੱਖ ਕੌਮ ਵਾਸਤੇ, ਹਿੰਦੂਆਂ ਵਾਸਤੇ, ਕਿਸੇ ਵਾਸਤੇ ਵੀ ਇਦੋਂ ਵੱਡੀ ਕੁਰਬਾਨੀ ਬਹੁਤ ਵੱਡੀ ਹੈ। ਸਾਰੇ ਧਰਮਾਂ ਦੇ ਉੱਤੇ ਆਹ ਜਿਹੜੇ ਨਾ ਪਹਿਲਾਂ ਰੋਪੜ ਜ਼ਿਲ੍ਹੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਸਾਰੇ ਲੋਕ ਥੱਲੇ ਗੱਦੇ ਲਾ ਕੇ ਪੈਂਦੇ ਸਨ। ਹੁਣ ਵੀ ਪੈਂਦੇ ਨੇ, ਜਿਨ੍ਹਾਂ ਦੀ ਸਰਧਾ ਉਹ ਹੁਣ ਵੀ ਪੈਂਦੇ ਨੇ, ਥੱਲੇ ਗੱਦੇ ਲਾ ਕੇ ਪੈਂਦੇ ਨੇ, ਦਾਲ ਨੂੰ ਤੜਕਾ ਨਹੀਂ ਲਾਉਂਦੇ। ਵੇਖੋ ਐਨ ਬਿਲਕੁਲ ਨਿਮਰਤਾ ਨਾਲ ਰਹਿੰਦੇ ਨੇ। ਤੇ ਸਾਰਿਆਂ ਨੂੰ ਚਾਹੀਦਾ ਵੀ ਇਹ ਦਾਰੂ ਤਾਂ ਅਸਲ ਤੇ ਲੋਕਾਂ ਨੂੰ ਆਪਣੇ ਆਪ ਚਾਹੀਦਾ ਵੀ ਦਾਰੂ ਦਾ ਛੱਡ ਕੇ ਤੇ ਅਸੀਂ ਕੋਈ ਚੀਜ਼ ਦਾ ਵੀ ਇਸਤੇਮਾਲ ਨਾ ਕਰੀਏ। ਤੇ ਬਾਕੀ ਚਲੋ ਮਾਨ ਸਾਹਿਬ ਦੀ ਤੇ ਬੜੀ ਵੱਡੀ ਸ਼ਾਬਾਸ਼ ਹੈ ਵੀ ਜੇ ਇਹਨਾਂ 5-6 ਦਿਨਾਂ ਦੇ ਵਿੱਚ ਦਾਰੂ ਬੰਦ ਕੀਤਾ ਜਾਏ ਧਰਮ ਸਥਾਨਾਂ ਤੋਂ ਤੇ ਬੜੀ ਵੱਡੀ ਗੱਲ ਏ। ਤੇ ਵੈਸੇ ਸੰਗਤ ਅੱਗੇ ਸਾਰਿਆਂ ਅੱਗੇ ਬੇਨਤੀ ਇਹ ਵੇ ਵੀ ਸਾਰੇ ਲੋਕ ਹੀ ਮਤਲਬ ਇਸ ਗੱਲ ਨੂੰ ਸਮਝਣ, ਕਿਉਂਕਿ ਕੁਰਬਾਨੀ ਬੜੀ ਵੱਡੀ ਏ, ਸਿੱਖਾਂ ਵਾਸਤੇ ਬੜੀ ਵੱਡੀ ਕੁਰਬਾਨੀ ਏ। ਸਿੱਖ ਕੌਮ ਨੂੰ ਤੇ ਮਾਰਾਂ ਹੀ ਬੜੀਆਂ ਪੈ ਰਹੀਆਂ ਨੇ। ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਪਹਿਲਾਂ 84 ਦੀ ਮਾਰ, ਪਾਕਿਸਤਾਨ ਦੀ ਜਿਹੜੀ ਹਿੰਦੁਸਤਾਨ ਪਾਕਿਸਤਾਨ ਅੱਡ ਹੋਏ ਉਦੋਂ ਬੜੀ ਮਾਰ, ਹੁਣ ਆਹ ਬਾਹਰ ਬੱਚੇ ਜਾ ਰਹੇ ਨੇ, ਇਹ ਬੜੀ ਮਾਰ। ਤੇ ਜੇ ਮੇਰੀ ਗੱਲ ਸੁਣ ਲਓ ਵੀ ਇਹ ਬੜੀ ਵੱਡੀ ਗੱਲ ਹੈ ਜੇ ਸਾਰੇ ਇਸ ਗੱਲ ਨੂੰ ਸਮਝਣ ਜੀ। ਹਾਂਜੀ, ਬੜੀ ਮਾਨ ਸਾਹਿਬ ਦੇ ਸ਼ਾਬਾਸ਼ ਏ, ਬਹੁਤ ਚੰਗੀ ਗੱਲ ਜੀ। ਸਾਰੇ ਲਾਲਵਾ ਨਗਰ, ਤੰਬੂ ਵਾਲਾ ਨਗਰ, ਪਾਤੜਾਂ ਦੇ ਵੀਰਾਂ ਲਾਲਿਆਂ ਨੇ ਬੜੀ ਸੇਵਾ ਕਰਦੇ ਨੇ, ਬਹੁਤ ਜ਼ਿਆਦਾ ਸੇਵਾ ਕਰਦੇ ਨੇ ਲਾਲੇ ਵੀ ਇੱਥੇ। ਤੇ ਸਾਰਿਆਂ ਦੇ ਸ਼ਾਬਾਸ਼ ਏ, ਸਾਰਿਆਂ ਵਾਸਤੇ ਸਤਿਕਾਰਯੋਗ ਗੱਲ ਹੈ ਜੀ। ਤੁਹਾਡੇ ਵਾਸਤੇ ਵੀ ਬੜੀ, ਸਾਡੇ ਪੱਤਰਕਾਰ ਵੀ ਬਹੁਤ ਵਧੀਆ ਨੇ, ਇਹਨਾਂ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ, ਬੜੀ ਸਤਿਕਾਰਯੋਗ ਨੇ ਜੀ ਇਹ ਵੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।